ਸਾਰੇ ਸਾਥੀਆਂ ਨੂੰ ਪਿਆਰ ਤੇ ਸਤਿਕਾਰ ਭਰੀ ਸਤਿ ਸ਼੍ਰੀ ਅਕਾਲ, ਨਮਸਕਾਰ ਪਿਆਰੇ ਸਾਥੀਓ। ਜਿੱਦਾਂ ਕਿ ਤੁਸੀਂ ਜਾਣਦੇ ਹੋ, ਆਪਣਾ ਸਵਾਧਿਆਇ ਚੱਲ ਰਿਹਾ ਇੱਕ ਯੋਗੀ ਦੀ ਆਤਮ ਕਥਾ ਦਾ, ਤੇ ਅੱਜ ਆਪਾਂ ਪਹੁੰਚ ਚੁੱਕੇ ਹਾਂ ਉਹਦੇ ਤੀਹਵੇਂ ਅਧਿਆਇ ਤੇ, ਜਿਹਦਾ ਸ਼ੀਰਸ਼ਕ ਹੈ ਚਮਤਕਾਰਾਂ ਦੇ ਨਿਯਮ। ਹੁਣ ਇਹਦੇ ਵਿੱਚ ਦੱਸਣਗੇ ਕਿ ਕਿਹੜੇ ਨਿਯਮ ਦੇ ਨਾਲ ਜਿਹੜੇ ਚਮਤਕਾਰ ਨੇ ਉਹ ਦੁਨੀਆ ਦੇ ਉੱਤੇ ਵਾਪਰਦੇ ਨੇ। ਆਪਾਂ ਕਹਿੰਦੇ ਹਾਂ ਨਾ ਚਮਤਕਾਰ ਹੋ ਗਿਆ, ਉਹ ਕਹਿੰਦੇ ਚਮਤਕਾਰ ਨਾਮ ਦੀ ਕੋਈ ਚੀਜ਼ ਨਹੀਂ ਹੁੰਦੀ ਵੈਸੇ, ਤੇ ਉਹਦੇ ਬਾਰੇ ਸਾਰਾ ਕੁਝ ਉਹ ਖੋਲ ਕੇ ਆਪਾਂ ਨੂੰ ਦੱਸ ਰਹੇ ਨੇ। ਸਭ ਤੋਂ ਪਹਿਲਾਂ ਉਹ ਸ਼ੁਰੂਆਤ ਕਰ ਰਹੇ ਨੇ ਮਹਾਨ ਨਾਵਲਕਾਰ ਲਿਓ ਟਾਲਸਟਾਏ। ਕਹਿੰਦੇ ਉਹਨਾਂ ਦੀ ਬੜੀ ਰੌਚਕ ਇੱਕ ਕਹਾਣੀ ਹੈ, ਵੈਸੇ ਸਾਰਿਆਂ ਨੇ ਤੁਸੀਂ ਸੁਣੀ ਹੋਣੀ ਆ, ਤਿੰਨ ਬੈਰਾਗੀ। ਕਹਿੰਦੇ ਉਹਨਾਂ ਦੇ ਮਿੱਤਰ ਜਿਹੜੇ ਸੀਗੇ ਨਿਕੋਲਸ ਰੋਰਿਚ, ਉਹਨਾਂ ਨੇ ਇਸ ਤਰ੍ਹਾਂ ਬਿਆਨ ਕੀਤੀ ਹੈ ਇਹ ਕਹਾਣੀ। ਕਹਿੰਦੇ ਇੱਕ ਟਾਪੂ ਤੇ ਇੱਕ ਤਿੰਨ ਬਜ਼ੁਰਗ ਬੈਰਾਗੀ ਰਹਿੰਦੇ ਹੁੰਦੇ ਸੀਗੇ, ਤੇ ਉਹ ਇੰਨੇ ਕਹਿੰਦੇ ਭੋਲੇ ਭਾਲੇ ਸੀਗੇ ਤਿੰਨੇ, ਉਹਨਾਂ ਨੂੰ ਇੱਕੋ ਹੀ ਪ੍ਰਾਰਥਨਾ ਆਉਂਦੀ ਹੁੰਦੀ ਸੀ। ਕਹਿੰਦੇ ਉਹ ਕਰਦੇ ਹੁੰਦੇ ਸੀ, ਅਸੀਂ ਤਿੰਨ ਆ, ਤੂੰ ਤਿੰਨ ਹੈ, ਸਾਡੇ ਤੇ ਦਇਆ ਕਰ। ਬਸ ਇਹ ਕਹਿੰਦੇ ਹੁੰਦੇ ਸੀ। ਕਹਿੰਦੇ ਇਸੇ ਪ- ਸਿੱਧੀ ਸਾਦੀ ਜਿਹੀ ਪ੍ਰਾਰਥਨਾ ਦੇ ਨਾਲ ਅਨੇਕ ਚਮਤਕਾਰ ਉਸ ਟਾਈਮ ਵਾਪਰਦੇ ਹੁੰਦੇ ਸੀਗੇ। ਕਹਿੰਦੇ ਉੱਥੋਂ ਦੇ ਪਾਦਰੀ ਨੇ ਜਦੋਂ ਇਹ ਸੁਣਿਆ ਵੀ ਇਹ ਤਿੰਨ ਬੈਰਾਗੀ ਇਹੋ ਜਿਹੀ ਬੇਤੁਕੀ ਜਿਹੀ ਪ੍ਰਾਰਥਨਾ ਕਰਦੇ ਨੇ, ਕਹਿੰਦੇ ਉਹ ਫਿਰ ਪਹੁੰਚ ਗਿਆ ਉਹਨਾਂ ਕੋਲੇ ਉਹਨਾਂ ਨੂੰ ਮਰਿਆਦਾਪੂਰਨ ਪ੍ਰਾਰਥਨਾ ਸਿਖਾਉਣ ਲਈ। ਕਹਿੰਦਾ ਮੈਂ ਸਿਖਾ ਕੇ ਆਉਣਾ। ਕਹਿੰਦੇ ਉਸ ਟਾਪੂ ਤੇ ਪਹੁੰਚਿਆ ਤੇ ਬੈਰਾਗੀਆਂ ਨੂੰ ਦੱਸਿਆ ਵੀ ਪਰਮਾਤਮਾ ਅੱਗੇ ਜੋ ਪ੍ਰਾਰਥਨਾ ਤੁਸੀਂ ਕਰ ਰਹੇ ਹੋ ਮਰਿਆਦਾਪੂਰਨ ਨਹੀਂ ਹੈਗੀ। ਫਿਰ ਉਹਨੇ ਕਹਿੰਦੇ ਉਹਨਾਂ ਨੂੰ ਸਿਖਾਈਆਂ ਕੁਝ ਜਿਹੜੀਆਂ ਉਸ ਟਾਈਮ ਪ੍ਰਚਲਿਤ ਪ੍ਰਾਰਥਨਾਵਾਂ ਸੀ ਜਿਹੜੇ ਪਾਦਰੀ ਕਰਦੇ ਹੁੰਦੇ ਸੀਗੇ। ਤੇ ਉਸ ਤੋਂ ਬਾਅਦ ਉਹ ਪਾਦਰੀ ਹੈ ਜਿਹੜਾ ਕਿ ਕਿਸ਼ਤੀ ਤੇ ਸਵਾਰ ਹੋ ਕੇ ਚਲਿਆ ਗਿਆ। ਕਹਿੰਦੇ ਅਚਾਨਕ ਉਹਨੇ ਦੇਖਿਆ, ਹਲੇ ਉਹ ਕਿਸ਼ਤੀ ਦੇ ਵਿੱਚ ਸਵਾਰ ਸੀਗਾ, ਕਹਿੰਦਾ ਕਿਸ਼ਤੀ ਪਿੱਛੇ ਪਿੱਛੇ ਆ ਰਹੀ ਇੱਕ ਚਮਕਦਾਰ ਰੋਸ਼ਨੀ ਦੇਖੀ ਉਹਨੇ। ਕਹਿੰਦਾ ਜਦੋਂ ਰੋਸ਼ਨੀ ਕੋਲੇ ਆਈ ਤਾਂ ਉਹਨੇ ਦੇਖਿਆ ਵੀ ਉਹ ਤਿੰਨੇ ਬੈਰਾਗੀ ਇੱਕ ਦੂਜੇ ਦਾ ਹੱਥ ਫੜੀ ਕਿਸ਼ਤੀ ਦੇ ਬਰਾਬਰ ਪਹੁੰਚਣ ਵਾਸਤੇ ਪਾਣੀ ਦੀਆਂ ਲਹਿਰਾਂ ਤੇ ਦੌੜ ਰਹੇ ਸੀਗੇ। ਕਹਿੰਦੇ ਹੈਰਾਨ ਹੋ ਗਿਆ ਤਾਂ ਪਾਦਰੀ। ਕਹਿੰਦੇ ਜਦੋਂ ਉਹ ਪਹੁੰਚੇ ਪਾਦਰੀ ਦੇ ਕੋਲ, ਕਹਿੰਦੇ ਤਿੰਨੇ ਜਣੇ ਕਹਿੰਦੇ ਜੋ ਤੁਸੀਂ ਸਾਨੂੰ ਪ੍ਰਾਰਥਨਾਵਾਂ ਸਿਖਾਈਆਂ ਸੀ ਅਸੀਂ ਭੁੱਲ ਗਏ, ਕਿਰਪਾ ਕਰਕੇ ਅਸੀਂ ਬੇਨਤੀ ਕਰਨ ਆਏ ਹਾਂ, ਦੁਬਾਰਾ ਸਾਨੂੰ ਸਿਖਾਓ। ਕਹਿੰਦੇ ਉਹ ਤਾਂ ਪੂਰਾ ਭੈਭੀਤ ਹੋ ਚੁੱਕਿਆ ਸੀ ਪਾਦਰੀ, ਤਾਂ ਦੇਖ ਕੇ ਹੈਰਾਨ ਸੀ। ਕਹਿੰਦੇ ਉਹ ਕਹਿੰਦਾ, ਪਿਆਰੇ ਭਗਤੋ, ਤੁਸੀਂ ਆਪਣੀ ਪੁਰਾਣੀ ਪ੍ਰਾਰਥਨਾ ਹੀ ਕਰਦੇ ਰਹੋ। ਮਤਲਬ ਉਹ ਜਾਣ ਗਿਆ ਸੀ ਵੀ ਇਹ ਤਾਂ ਬਹੁਤ ਪਹੁੰਚੇ ਹੋਏ ਨੇ ਜਿਹੜੇ ਪਾਣੀ ਦੇ ਉੱਤੇ ਐਂ ਤੁਰ ਕੇ ਆ ਗਏ। ਤੇ ਹੁਣ ਕਹਿੰਦੇ ਪ੍ਰਸ਼ਨ ਹੁਣ ਆਪਣੇ ਮਨ ਦੇ ਵਿੱਚ ਉੱਠੂਗਾ ਸਾਰਿਆਂ ਦੇ ਵੀ ਉਹ ਤਿੰਨ ਜਿਹੜੇ ਬੈਰਾਗੀ ਸੀ ਪਾਣੀ ਦੇ ਉੱਤੇ ਦੌੜੇ ਕਿਵੇਂ, ਤੇ ਈਸਾ ਮਸੀਹ ਕਹਿੰਦੇ ਸੂਲੀ ਤੇ ਲਟਕਾਏ ਸਰੀਰ ਨੂੰ ਪੁਨਰਜੀਵਿਤ ਕਿਵੇਂ ਕਰਤਾ ਉਹਨਾਂ ਨੇ। ਹੁਣ ਫੇਰ ਇਹ ਕਹਿੰਦੇ ਲਾਹਿੜੀ ਮਹਾਂਸ਼ੈ ਤੇ ਸ਼੍ਰੀ ਯੁਕਤੇਸ਼ਵਰ ਜੀ ਨੇ ਆਪਣੇ ਚਮਤਕਾਰ ਬਹੁਤ ਸਾਰੇ ਉਹਨਾਂ ਨੇ ਆਪਣੀ ਜ਼ਿੰਦਗੀ 'ਚ ਕੀਤੇ, ਉਹ ਕਿਵੇਂ ਕਰ ਸਕੇ। ਹੁਣ ਯੋਗਾਨੰਦ ਜੀ ਕਹਿ ਰਹੇ ਨੇ, ਕਹਿੰਦੇ ਆਧੁਨਿਕ ਵਿਗਿਆਨ ਕੋਲ ਹਾਲ ਦੀ ਘੜੀ ਵੀ ਇਹਦਾ ਕੋਈ ਜਵਾਬ ਹੈ ਨਹੀਂ। ਕਹਿੰਦੇ ਜਦੋਂ ਕਿ ਅਣੂ ਯੁੱਗ ਦੇ ਆਗਾਜ਼ ਨਾਲ ਵਿਸ਼ਵ ਮਨ ਦੇ ਦਾਇਰੇ ਤੇ ਗਿਆਨ 'ਚ ਬਹੁਤ ਜ਼ਿਆਦਾ ਵਾਧਾ ਹੋ ਚੁੱਕਿਆ ਹੈ, ਤੇ ਮਨੁੱਖ ਦੀ ਜਿਹੜੀ ਸ਼ਬਦਾਵਲੀ ਹੈ ਉਹਦੇ 'ਚ ਹੁਣ ਅਸੰਭਵ ਸ਼ਬਦ ਹੌਲੀ-ਹੌਲੀ ਮਹੱਤਵਹੀਣ ਹੁੰਦਾ ਜਾ ਰਿਹਾ ਹੈ। ਫੇਰ ਵੀ ਕਹਿੰਦੇ ਉਹਨਾਂ ਕੋਲ ਜਵਾਬ ਨਹੀਂ ਹੈਗਾ। ਕਹਿੰਦੇ ਵੇਦ ਸ਼ਾਸਤਰ ਕਹਿੰਦੇ ਨੇ ਵੀ ਭੌਤਿਕ ਜਗਤ ਮਾਇਆ ਦੇ ਇੱਕ ਮੂਲ ਸਿਧਾਂਤ ਦੇ ਤਹਿਤ ਕੰਮ ਕਰਦਾ ਹੈ, ਉਹ ਹੈ ਸਾਪੇਖ ਤੇ ਦ્વੈਤ ਦਾ ਸਿਧਾਂਤ।
ਕਹਿੰਦੇ ਪਰਮਾਤਮਾ ਦੇ ਸਾਰੇ ਜੀਵ ਸੰਪੂਰਨ ਰੂਪ 'ਚ ਇੱਕ ਇਕਾਈ ਨੇ, ਜਿਨ੍ਹਾਂ ਨੇ ਸ੍ਰਿਸ਼ਟੀ ਦੇ ਅੱਡ-ਅੱਡ ਤੇ ਵੱਖੋ ਵੱਖਰੀਆਂ ਅਭਿਵਿਅਕਤੀਆਂ ਨੂੰ ਪ੍ਰਗਟ ਕਰਨ ਵਾਸਤੇ ਲਿਬਾਸ ਪਹਿਨੇ ਹੋਏ ਨੇ। ਇਹ ਭੁਲੇਖਾ ਉਪਜਾਉਣ ਵਾਲਾ ਲਿਬਾਸ ਹੀ ਮਾਇਆ ਹੈ। ਕਹਿੰਦੇ ਨਿਊਟਨ ਦੀ ਗਤੀ ਦਾ ਨਿਯਮ, ਉਹ ਵੀ ਕਹਿੰਦੇ ਮਾਇਆ ਦਾ ਇੱਕ ਨਿਯਮ ਹੈ। ਕਿਰਿਆ ਤੇ ਪ੍ਰਤੀਕਿਰਿਆ ਕਹਿੰਦੇ ਬਿਲਕੁਲ ਬਰਾਬਰ ਹੁੰਦੀਆਂ ਨੇ, ਸਿਰਫ ਇੱਕ ਹੀ ਸ਼ਕਤੀ ਦਾ ਹੋਣਾ ਅਸੰਭਵ ਹੈ। ਕਹਿੰਦੇ ਬਰਾਬਰ ਤੇ ਪਰਸਪਰ ਵਿਰੋਧੀ ਸ਼ਕਤੀਆਂ ਦਾ ਜੋੜਾ ਹੀ ਹੋਣਾ ਚਾਹੀਦਾ ਤੇ ਹਮੇਸ਼ਾ ਇਦਾਂ ਹੀ ਹੁੰਦਾ ਹੈ। ਕਹਿੰਦੇ ਕਹਿੰਦੇ ਉਦਾਹਰਨ ਦੇ ਤੌਰ ਤੇ ਹੁਣ ਜਿਵੇਂ ਬਿਜਲੀ ਖਿੱਚ ਤੇ ਵਿਕਰਸ਼ਣ ਦੇ ਕਾਰਨ ਪੈਦਾ ਹੁੰਦੀ ਹੈ, ਇਹਦੇ ਇਲੈਕਟ੍ਰੋਨ ਤੇ ਪ੍ਰੋਟੋਨ ਬਿਜਲੀ ਪਰਸਪਰ ਵਿਰੋਧੀ ਜਿਹੜੇ ਨੇ ਆਵੇਗ ਨੇ। ਕਹਿੰਦੇ ਭੌਤਿਕ ਸ਼ਾਸਤਰ, ਰਸਾਇਣ ਸ਼ਾਸਤਰ ਜਾਂ ਕਿਸੇ ਹੋਰ ਵਿਗਿਆਨ ਦਾ ਕੋਈ ਵੀ ਨਿਯਮ ਕਦੇ ਵੀ ਅੰਤਰ ਵਿਰੋਧੀ ਜਾਂ ਆਪਸ ਵਿਰੋਧੀ ਤੱਤਾਂ ਤੋਂ ਮੁਕਤ ਨਹੀਂ ਮਿਲਦਾ ਸਾਨੂੰ। ਇਸੇ ਕਰਕੇ ਕਹਿੰਦੇ ਭੌਤਿਕ ਵਿਗਿਆਨ ਮਾਇਆ ਤੋਂ ਬਾਹਰ ਜਾ ਕੇ ਨਿਯਮ ਨਹੀਂ ਬਣਾ ਸਕਦਾ। ਸਾਰੀ ਸ੍ਰਿਸ਼ਟੀ ਦਾ ਮੂਲ ਤਾਣਾ ਬਾਣਾ ਹੀ ਮਾਇਆ ਹੈ। ਕੁਦਰਤ ਕਹਿੰਦੇ ਆਪ ਆਪਣੇ ਆਪ 'ਚ ਮਾਇਆ ਹੈ। ਕੁਦਰਤ ਦੇ ਵਿਗਿਆਨੀ ਕੋਲ ਕੇਵਲ ਕੁਦਰਤ ਦੇ ਤੱਤਾਂ ਦੇ ਅਧਿਐਨ ਤੇ ਉਹਨਾਂ ਨੂੰ ਵਰਤੋਂ ਕਰਨ ਦੇ ਇਲਾਵਾ ਹੋਰ ਕੋਈ ਚਾਰਾ ਹੀ ਨਹੀਂ ਹੁੰਦਾ। ਕਹਿੰਦੇ ਆਪਣੇ ਖੇਤਰ ਦੇ ਵਿੱਚ ਕੁਦਰਤ ਸਦੀਵੀ ਤੇ ਅਨੰਤ ਹੈ। ਭਵਿੱਖ ਵਿੱਚ ਕਹਿੰਦੇ ਵਿਗਿਆਨਕ ਉਹਦੀ ਵੱਖ-ਵੱਖ ਤਰ੍ਹਾਂ ਦੀ ਅਨੰਤਤਾ ਦੇ ਇੱਕ ਤੋਂ ਬਾਅਦ ਦੂਜਾ ਨਿਯਮ ਖੋਜਣ ਤੋਂ ਜ਼ਿਆਦਾ ਹੋਰ ਕੁਝ ਨਹੀਂ ਕਰ ਸਕਣਗੇ। ਇਸ ਕਰਕੇ ਵਿਗਿਆਨ ਹਮੇਸ਼ਾ ਵਾਸਤੇ ਪਰਿਵਰਤਨਾਂ ਵਿੱਚੋਂ ਦੀ ਗੁਜ਼ਰਦਾ ਰਹੂਗਾ। ਨਾਲ ਹੀ ਭਵਿੱਖਬਾਣੀ ਕਰ ਰਹੇ ਨੇ, ਕਹਿੰਦੇ ਵਿਗਿਆਨ ਨਹੀਂ ਪਹੁੰਚ ਸਕਦਾ ਤੇ ਆਖਰੀ ਸੱਚਾਈ ਤੱਕ ਉਹ ਕਹਿੰਦੇ ਪਹੁੰਚ ਨਹੀਂ ਸਕਦਾ। ਵਿਗਿਆਨਿਕ ਪਹਿਲੇ ਪਹਿਲਾਂ ਤੋਂ ਮੌਜੂਦ ਕਾਰਜਸ਼ੀਲ ਬ੍ਰਹਮੰਡ ਦੇ ਨਿਯਮਾਂ ਦਾ ਤਾਂ ਪਤਾ ਲਾਉਣ ਦੇ ਸਮਰੱਥ ਹੈਗੇ ਨੇ, ਪਰ ਨਿਯਮ ਬਣਾਉਣ ਵਾਲੇ ਕਰਤਾ ਤੇ ਉਹਨਾਂ ਦੇ ਸੰਚਾਲਕ ਵਿਧਾਤਾ ਨੂੰ ਲੱਭਣ ਵਾਸਤੇ ਉਹ ਸਮਰੱਥ ਨਹੀਂ ਹੈਗੇ। ਕਹਿੰਦੇ ਗੁਰੁਤਾਕਰਸ਼ਣ ਤੇ ਬਿਜਲਈ ਸ਼ਕਤੀ ਦੇ ਤੇਜਸਵੀ ਪ੍ਰਦਰਸ਼ਨਾਂ ਦਾ ਪਤਾ ਲੱਗ ਗਿਆ, ਪਰ ਗੁਰੁਤਾਕਰਸ਼ਣ ਤੇ ਬਿਜਲਈ ਸ਼ਕਤੀ ਹੈ ਕੀ, ਇਹ ਕੋਈ ਮਨੁੱਖ ਜਾਂ ਵਿਗਿਆਨਕ ਨਹੀਂ ਜਾਣਦਾ। ਕਹਿੰਦੇ ਹਜ਼ਾਰਾਂ ਸਾਲਾਂ ਤੋਂ ਪੈਗੰਬਰਾਂ ਨੇ ਸ੍ਰਿਸ਼ਟੀ ਦੇ ਦਵੰਦ ਤੋਂ ਉੱਤੇ ਉੱਠ ਕੇ ਉਹਦੇ ਪਿੱਛੇ ਸਰਵ ਸ਼ਕਤੀਮਾਨ ਨਾਲ ਅਖੰਡ ਏਕਤਾ ਨੂੰ ਪਛਾਣਨਾ ਹੀ ਮਨੁੱਖਤਾ ਵਾਸਤੇ ਸਰਵਉੱਚ ਆਦਰਸ਼ ਜਿਹੜਾ ਉਹ ਰੱਖਿਆ ਸੀਗਾ। ਕਹਿੰਦੇ ਜਿਹੜੇ ਲੋਕ ਮਾਇਆ ਨਾਲ ਲਿਪਟੇ ਰਹਿੰਦੇ ਨੇ, ਉਹਨਾਂ ਨੂੰ ਧਰੁਵਤਾ ਦੇ ਨਿਯਮ ਨੂੰ ਸਵੀਕਾਰ ਕਰਨਾ ਹੀ ਪਊਗਾ। ਜਿਵੇਂ ਵਗਣਾ ਤੇ ਰੁਕਣਾ, ਚੜ੍ਹਨਾ ਤੇ ਉਤਰਨਾ, ਦਿਨ ਤੇ ਰਾਤ, ਸੁੱਖ ਤੇ ਦੁੱਖ, ਮਾੜਾ ਤੇ ਚੰਗਾ, ਜਨਮ ਤੇ ਮੌਤ। ਕਹਿੰਦੇ ਕੁਝ ਹਜ਼ਾਰਾਂ ਸਾਲਾਂ ਬਾਅਦ ਜਦੋਂ ਇਹ ਚੱਕਰ ਚੱਲਦਾ ਰਹਿੰਦਾ ਹੈ, ਬੰਦਾ ਧਰਤੀ ਤੇ ਆਉਂਦਾ ਰਹਿੰਦਾ, ਬਾਰ-ਬਾਰ ਜਨਮ ਲੈਂਦਾ ਰਹਿੰਦਾ ਤੇ ਇਸ ਚੱਕਰ ਵਿੱਚ ਦੀ ਗੁਜ਼ਰਦਾ ਸਾਰੇ ਦੀ। ਕਹਿੰਦੇ ਫੇਰ ਵਾਰ-ਵਾਰ ਹੋਣ ਵਾਲੀਆਂ ਸਥਿਤੀਆਂ ਤੋਂ ਨਿਯਮਬੱਧ ਚੱਕਰ ਤੋਂ ਬਹੁਤ ਜ਼ਿਆਦਾ ਉਹ ਫਿਰ ਦੁਖਦਾਇਕ ਤੇ ਬੇਰਸ ਉਹਨੂੰ ਲੱਗਣ ਲੱਗ ਜਾਂਦਾ ਹੈ। ਫੇਰ ਕਹਿੰਦੇ ਉਹ ਮੁੜ ਕੇ ਆਉਂਦਾ ਹੈਗਾ, ਆਪਣੇ ਮੂਲ ਸਰੂਪ ਵੱਲ ਪਰਤਣ ਦੀ ਕੋਸ਼ਿਸ਼ ਕਰਦਾ, ਇਸ ਮਾਇਆ ਤੋਂ ਬਾਹਰ ਨਿਕਲਣ ਦੀ ਕੋਸ਼ਿਸ਼ ਕਰਦਾ ਹੈ। ਹੁਣ ਕਹਿੰਦੇ ਮਾਇਆ ਦਾ ਪਰਦਾ ਹਟਾਉਣ ਦਾ ਮਤਲਬ ਕੀ ਹੈ? ਸ੍ਰਿਸ਼ਟੀ ਦੇ ਰਹੱਸ ਨੂੰ ਜਾਣਨਾ। ਜਿਹੜਾ ਬੰਦਾ ਇਸ ਸ੍ਰਿਸ਼ਟੀ ਦੇ ਰਹੱਸ ਨੂੰ ਜਾਣ ਲੈਂਦਾ ਹੈ, ਉਹੀ ਹੈ ਸੱਚਾ ਅਦਵੈਤਵਾਦੀ।
ਇੱਥੇ ਉਹ ਦੱਸਦੇ ਨੇ, ਕਹਿੰਦੇ ਮਾਇਆ ਸਿਰਫ ਨਿਰਵਿਕਲਪ ਸਮਾਧੀ ਦੀ ਪ੍ਰਾਪਤੀ ਨਾਲ ਹੀ ਖਤਮ ਹੋ ਸਕਦੀ ਹੈ। ਦੀ ਓਲਡ ਟੈਸਟਾਮੈਂਟ ਦੇ ਪੈਗੰਬਰ ਤੇ ਹੋਰ ਸਾਰੇ ਦੇਸ਼ਾਂ ਦੇ ਯੁੱਗਾਂ ਦੇ ਭਵਿੱਖ ਦਰਸ਼ਟਾਵਾਂ ਨੇ ਕਹਿੰਦੇ ਇਸੇ ਚੇਤਨਾ ਦੀ ਅਵਸਥਾ 'ਚ ਉਪਦੇਸ਼ ਦਿੱਤੇ ਸੀਗੇ, ਮਤਲਬ ਨਿਰਵਿਕਲਪ ਸਮਾਧੀ ਦੀ ਅਵਸਥਾ ਦੇ ਵਿੱਚ। ਕਹਿੰਦੇ ਯੋਗੀ ਮੱਥੇ 'ਚ ਮੌਜੂਦ ਤੀਜੀ ਅੱਖ ਦੇ ਰਾਹੀਂ ਆਪਣੀ ਚੇਤਨਾ ਨੂੰ ਸਰਵ ਵਿਆਪਕ ਤੱਕ ਪਹੁੰਚਾ ਦਿੰਦਾ ਹੈ। ਜਦੋਂ ਉਹ ਇਹ ਕਰ ਰਿਹਾ ਹੁੰਦਾ ਹੈ ਤਾਂ ਉਹਨੂੰ ਓਮ ਦੀ ਪਾਣੀ ਦੀਆਂ ਇਕੱਠੀਆਂ ਵਹਿ ਰਹੀਆਂ ਧਾਰਾਵਾਂ ਵਰਗੀ ਆਵਾਜ਼ ਸੁਣਾਈ ਦਿੰਦੀ ਆ। ਕਹਿੰਦੇ ਜਿਹੜੀ ਸਾਰੇ ਸਿਰਜਣਾ ਦੀ ਇੱਕੋ ਇੱਕ ਵਾਸਤਵਿਕਤਾ ਤੇ ਪ੍ਰਕਾਸ਼ ਦੇ ਸਪੰਦਨਾਂ ਦੇ ਕਾਰਨ ਹੁੰਦੀ ਆ। ਕਹਿੰਦੇ ਸ੍ਰਿਸ਼ਟੀ ਦੇ ਅਰਬਾਂ ਖਰਬਾਂ ਭੇਤਾਂ ਤੋਂ ਸਭ ਤੋਂ ਅਨੋਖਾ ਭੇਤ ਕੀ ਹੈ? ਪ੍ਰਕਾਸ਼। ਆਵਾਜ਼ ਤਰੰਗ ਸੰਚਾਰ ਦੇ ਵਾਸਤੇ ਤਾਂ ਹਵਾ ਜਾਂ ਕਿਸੇ ਹੋਰ ਭੌਤਿਕ ਸਾਧਨ ਦੀ ਕਹਿੰਦੇ ਜ਼ਰੂਰਤ ਹੁੰਦੀ ਹੈ, ਪਰ ਪ੍ਰਕਾਸ਼ ਤਰੰਗਾਂ ਜਿਹੜੀਆਂ ਨੇ ਉਹ ਗ੍ਰਹਿਾਂ ਵਿਚਕਾਰ ਸਥਿਤ ਖਲਾਅ ਵਿੱਚੋਂ ਦੇ ਮੁਕਤ ਰੂਪ ਦੇ ਵਿੱਚ ਸਰਲਤਾ ਨਾਲ ਜਿਹੜੀਆਂ ਨੇ ਸੰਚਾਰ ਕਰ ਸਕਦੀਆਂ ਨੇ, ਬਹੁਤ ਤੇਜ਼ੀ ਨਾਲ ਆਪਣੇ ਤੱਕ ਪਹੁੰਚ ਸਕਦੀਆਂ ਨੇ। ਕੁਦਰਤ ਦੀਆਂ ਕਹਿੰਦੇ ਸਾਰੀਆਂ ਪੇਸ਼ਕਾਰੀਆਂ 'ਚ ਪ੍ਰਕਾਸ਼ ਹੀ ਸਭ ਤੋਂ ਸੂਖਮ ਤੇ ਭੌਤਿਕ ਨਿਰਭਰਤਾ ਤੋਂ ਮੁਕਤ ਆ। ਫਿਰ ਕਹਿੰਦੇ ਬਾਅਦ ਦੇ ਵਿੱਚ ਆਇਨਸਟਾਈਨ ਨੇ ਆਪਣਾ ਏਕੀਕ੍ਰਿਤ ਸਿਧਾਂਤ ਪੇਸ਼ ਕੀਤਾ। ਇੱਕ ਹੀ ਹਿਸਾਬ ਦੇ ਸੂਤਰ 'ਚ ਗੁਰੁਤਾਕਰਸ਼ਣ ਤੇ ਬਿਜਲੀ ਚੁੰਬਕੀ ਨਿਯਮਾਂ ਨੂੰ ਮਿਲਾਉਣ ਦਾ ਉਹਨੇ ਯਤਨ ਕੀਤਾ। ਹੁਣ ਕਹਿੰਦੇ ਆਇਨਸਟਾਈਨ ਵੀ ਯੁੱਗ ਯੁਗਾਂਤਰਾਂ ਨੂੰ ਪਾਰ ਕਰਕੇ ਉਹਨਾਂ ਰਿਸ਼ੀਆਂ ਦੀ ਕਤਾਰ 'ਚ ਸ਼ਾਮਿਲ ਹੋ ਗਿਆ ਜਿਨ੍ਹਾਂ ਨੇ ਸ੍ਰਿਸ਼ਟੀ ਦਾ ਇੱਕ ਹੀ ਆਧਾਰ ਹੋਣ ਦੀ ਘੋਸ਼ਣਾ ਕੀਤੀ ਸੀ, ਹਰ ਵਕਤ ਪਰਿਵਰਤਨਸ਼ੀਲ ਮਾਇਆ। ਹੁਣ ਕਹਿੰਦੇ ਵੱਡੇ ਵੱਡੇ ਵਿਗਿਆਨਿਕ ਨਾ ਕੇਵਲ ਇਹ ਕਹਿਣ ਦੀ ਹਿੰਮਤ ਦਿਖਾ ਰਹੇ ਨੇ ਕਿ ਅਣੂ ਪਦਾਰਥ ਹੀ ਨਹੀਂ ਬਲਕਿ ਇੱਕ ਸ਼ਕਤੀ ਵੀ ਹੈ, ਸਗੋਂ ਇਹ ਵੀ ਕਹਿ ਰਹੇ ਨੇ ਕਿ ਅਣੂ ਦੀ ਸ਼ਕਤੀ ਦਾ ਸਰੂਪ ਜਿਹੜਾ ਹੈ ਮੂਲ ਤੌਰ ਤੇ ਆਤਮ ਤੱਤ ਹੈ। ਇਸ ਸੰਸਾਰ ਦਾ ਸਾਰਾ ਪ੍ਰਪੰਚ ਕੇਵਲ ਆਤਮ ਤੱਤ, ਮਤਲਬ ਆਤਮ ਤੱਤ ਜਿਸ ਤੱਤ ਨਾਲ ਮਨ ਬਣਿਆ ਹੋਇਆ ਹੈ, ਉਸੇ ਤੱਤ ਨਾਲ ਸੰਸਾਰ ਕਹਿੰਦੇ ਬਣਿਆ ਹੋਇਆ ਹੈ। ਹੁਣ ਹਾਲ ਹੀ 'ਚ ਬਣਾਏ ਗਏ ਕਹਿੰਦੇ ਇਲੈਕਟ੍ਰੋਨ ਮਾਈਕਰੋਸਕੋਪ ਨਾਲ ਇਹ ਪੱਕਾ ਸਬੂਤ ਮਿਲ ਚੁੱਕਿਆ ਹੈ ਵੀ ਪਰਮਾਣੂਆਂ ਦਾ ਮੂਲ ਸਰੂਪ ਜਿਹੜਾ ਹੈਗਾ ਉਹ ਪ੍ਰਕਾਸ਼ ਆ। ਹੁਣ ਅੱਗੇ ਉਹ ਦੱਸਦੇ ਨੇ ਦੀ ਮਿਸਟੀਰੀਅਸ ਯੂਨੀਵਰਸ ਬੁੱਕ ਹੈ ਇਹ, ਰਹੱਸਪੂਰਨ ਬ੍ਰਹਮੰਡ ਮਤਲਬ, ਉਹਦੇ ਵਿੱਚ ਕਹਿੰਦੇ ਸਰ ਜੇਮਸ ਜੀਨਸ ਲਿਖਦੇ ਨੇ ਵੀ ਹੁਣ ਬ੍ਰਹਮੰਡ ਵਿਸ਼ਾਲ ਯੰਤਰ ਦੀ ਬਜਾਏ ਇੱਕ ਵਿਸ਼ਾਲ ਵਿਚਾਰ ਪ੍ਰਤੀਤ ਹੋਣ ਲੱਗ ਗਿਆ। ਕਹਿੰਦੇ ਇਸ ਤਰ੍ਹਾਂ ਵੀਹਵੀਂ ਸਦੀ ਦਾ ਜਿਹੜਾ ਵਿਗਿਆਨ ਹੈ ਉਹ ਵੀ ਪ੍ਰਾਚੀਨ ਵੇਦਾਂ ਦੀ ਭਾਸ਼ਾ ਹੁਣ ਬੋਲਣ ਲੱਗ ਪਿਆ। ਜੇ ਇਹ ਅਧਿਆਤਮਿਕ ਸਿੱਖਿਆ ਦੁਆਰਾ ਨਹੀਂ ਤਾਂ ਕਹਿੰਦੇ ਵਿਗਿਆਨ ਦੁਆਰਾ ਹੀ ਸਹੀ। ਮਤਲਬ ਉਹ ਮੰਨ ਤਾਂ ਰਹੇ ਨੇ ਨਾ ਕਿ ਕੁਛ ਤਾਂ ਹੈ। ਜਿਹੜੇ ਲੋਕ ਕਹਿੰਦੇ ਨੇ ਆਪਣੇ ਆਪ ਨੂੰ ਨਾਸਤਿਕ, ਕਹਿੰਦੇ ਉਹ ਵਿਗਿਆਨ ਦੇ ਥਰੂ ਹੀ ਮੰਨ ਰਹੇ ਨੇ।
ਆਦਮੀ ਨੂੰ ਕਹਿੰਦੇ ਇਹ ਦਾਰਸ਼ਨਿਕ ਸੱਚਾਈ ਨੂੰ ਸਮਝ ਲੈਣੀ ਚਾਹੀਦੀ ਹੈ ਵੀ ਭੌਤਿਕ ਸੰਸਾਰ ਨਾਂ ਦੀ ਕੋਈ ਚੀਜ਼ ਨਹੀਂ, ਉਸ ਦਾ ਤਾਣਾ ਬਾਣਾ ਸਾਰਾ ਭੁਲੇਖਾ, ਮਤਲਬ ਮਾਇਆ ਹੈ। ਵਿਸ਼ਲੇਸ਼ਣ ਕਰਨਾ ਉਹਦੀਆਂ ਸਾਰੀਆਂ ਸੱਚਾਈਆਂ ਕਹਿੰਦੇ ਮ੍ਰਿਗ ਤ੍ਰਿਸ਼ਨਾ ਵਾਂਗ ਲੋਪ ਹੋ ਜਾਂਦੀਆਂ ਨੇ। ਅੱਗੇ ਉਹ ਦੱਸਦੇ ਨੇ, ਕਹਿੰਦੇ ਗਣਿਤ ਦੇ ਵਿੱਚ ਪ੍ਰਕਾਸ਼ ਰਫ਼ਤਾਰ ਇਸ ਕਰਕੇ ਸਥਿਰ ਜਾਂ ਬਰਾਬਰ ਨਹੀਂ ਹੈਗੀ ਵੀ ਇੱਕ ਲੱਖ ਛਿਆਸੀ ਹਜ਼ਾਰ ਤਿੰਨ ਸੌ ਮੀਲ ਪ੍ਰਤੀ ਸਕਿੰਟ ਦੀ ਸੰਖਿਆ ਆਪਣੇ ਆਪ 'ਚ ਪੂਰੀ ਹੈ ਕਹਿੰਦੇ, ਬਲਕਿ ਇਸ ਵਾਸਤੇ ਹੈ ਵੀ ਕੋਈ ਵੀ ਪਦਾਰਥ ਕਦੇ ਉਸ ਰਫ਼ਤਾਰ ਨੂੰ ਪ੍ਰਾਪਤ ਕਰ ਨਹੀਂ ਸਕਦਾ, ਕਿਉਂਕਿ ਉਸ ਦੀ ਰਫ਼ਤਾਰ ਦੇ ਨਾਲ ਉਹਦਾ ਜਿਹੜਾ ਵਸਤੂਮਾਨ ਆ ਵੱਧਦਾ ਜਾਂਦਾ ਹੈ। ਜਿਵੇਂ ਆਪਾਂ ਕਹਿ ਸਕਦੇ ਹਾਂ ਵੀ ਕੇਵਲ ਇਹੋ ਜਿਹਾ ਪਦਾਰਥ ਪ੍ਰਕਾਸ਼ ਦੀ ਰਫ਼ਤਾਰ ਨਾਲ ਜਾ ਸਕਦਾ ਜਿਹਦੇ ਵਿੱਚ ਵਸਤੂਮਾਨ ਜਿਹੜਾ ਉਹ ਅਨੰਤ ਹੋਵੇ। ਕਹਿੰਦੇ ਇਹ ਹੁਣ ਜਿਹੜੀ ਧਾਰਨਾ ਹੈ, ਇਹ ਸਾਨੂੰ ਚਮਤਕਾਰਾਂ ਦੇ ਨਿਯਮ ਦੇ ਹੁਣ ਨੇੜੇ ਉਹ ਹੌਲੀ ਹੌਲੀ ਹੁਣ ਆਪਾਂ ਨੂੰ ਸਮਝਾਉਂਦੇ ਜਾ ਰਹੇ ਨੇ। ਕਹਿੰਦੇ ਚਮਤਕਾਰਾਂ ਦੇ ਨਿਯਮ ਦੇ ਨੇੜੇ ਧਾਰਨਾ ਸਾਨੂੰ ਲਿਆਉਂਦੀ ਆ। ਕਹਿੰਦੇ ਹੁਣ ਜਿਨ੍ਹਾਂ ਨੇ ਸਿੱਧ ਪੁਰਸ਼ਾਂ ਨੇ ਜਿਹੜੇ ਹੁੰਦੇ ਨੇ, ਉਹ ਆਪਣੇ ਸਰੀਰ ਨੂੰ ਜਾਂ ਹੋਰ ਚੀਜ਼ਾਂ ਨੂੰ ਪ੍ਰਗਟ ਜਾਂ ਗਾਇਬ ਕਰ ਸਕਦੇ ਨੇ। ਉਹਨਾਂ 'ਚ ਪ੍ਰਕਾਸ਼ ਦੀ ਗਤੀ ਨਾਲ ਸੰਚਾਰ ਕਰਨ ਦੀ ਤੇ ਸਿਰਜਣਾਤਮਕ ਪ੍ਰਕਾਸ਼ ਕਿਰਨਾਂ ਨੂੰ ਵਰਤੋਂ 'ਚ ਲਿਆ ਕੇ ਕਿਸੇ ਵੀ ਵਸਤੂ ਨੂੰ ਝਟਪਟ ਪ੍ਰਗਟ ਕਰ ਦੇਣ ਦੀ ਸ਼ਕਤੀ ਇਸ ਲਈ ਹੁੰਦੀ ਹੈ ਕਿ ਉਹਨਾਂ ਨੇ ਇਸ ਨਿਯਮ ਦੀ ਸ਼ਰਤ ਨੂੰ ਪੂਰਾ ਕਰ ਲਿਆ ਹੁੰਦਾ ਹੈ। ਕਿਸ ਸ਼ਰਤ ਨੂੰ? ਕਿ ਸਾਡਾ ਇਹ ਜੋ ਸਰੀਰ ਹੈ ਇਹ ਅਨੰਤ ਹੈ, ਤਾਂ ਉਹ ਚਮਤਕਾਰ ਕਰ ਸਕਦੇ ਨੇ। ਹੁਣ ਕਹਿੰਦੇ ਹਰ ਯੁੱਗ ਦੇ ਸਿੱਧ ਪੁਰਸ਼ ਅਗਨੀ ਸ਼ਿਖਾ ਤੇ ਪ੍ਰਕਾਸ਼ ਦੇ ਰੂਪ 'ਚ ਈਸ਼ਵਰ ਦੇ ਪ੍ਰਗਟ ਹੋਣ ਦੀ ਗੱਲ ਕਹਿੰਦੇ ਨੇ। ਕਹਿੰਦੇ ਜਿਹੜਾ ਯੋਗੀ ਅਖੰਡ ਧਿਆਨ ਨਾਲ ਆਪਣੀ ਚੇਤਨਾ ਨੂੰ ਪਰਮ ਚੈਤਨਿਆ ਨਾਲ ਮਿਲਾ ਸਕਦਾ ਹੈ, ਉਹ ਪ੍ਰਕਾਸ਼ ਯਾਨੀ ਪ੍ਰਾਣ ਸ਼ਕਤੀ ਨੂੰ ਸ੍ਰਿਸ਼ਟੀ ਦੇ ਆਧਾਰ ਤੱਤ ਦੇ ਰੂਪ ਦੇ ਵਿੱਚ ਦੇਖਦਾ ਹੈ। ਫਿਰ ਉਸ ਵਾਸਤੇ ਪਾਣੀ ਬਣ ਕੇ ਸਾਹਮਣੇ ਆਉਣ ਵਾਲੀਆਂ ਕਿਰਨਾਂ ਜਾਂ ਜ਼ਮੀਨ ਬਣ ਕੇ ਆਉਣ ਵਾਲੀਆਂ ਕਿਰਨਾਂ 'ਚ ਕੋਈ ਫਰਕ ਨਹੀਂ ਰਹਿੰਦਾ। ਕਹਿੰਦੇ ਪਦਾਰਥ ਚੇਤਨਾ ਤੇ ਭੌਤਿਕ ਜਗਤ ਦੇ ਤਿੰਨ ਮਾਪਦੰਡਾਂ ਨਾਲ ਚੌਥੇ ਸਮੇਂ ਦਾ ਮਾਪਦੰਡ ਤੋਂ ਮੁਕਤ ਹੋ ਕੇ ਸਿੱਧ ਪੁਰਸ਼ ਆਪਣੇ ਸਰੀਰ ਨੂੰ ਪ੍ਰਿਥਵੀ, ਜਲ, ਅੱਗ, ਵਾਯੂ ਤੇ ਪ੍ਰਕਾਸ਼ ਦੀਆਂ ਕਿਰਨਾਂ ਵਿੱਚੋਂ ਦੀ ਜਾਂ ਉਹਨਾਂ ਦੇ ਉੱਤੋਂ ਵੀ ਆਸਾਨੀ ਨਾਲ ਕਿਤੇ ਵੀ ਲਿਜਾ ਸਕਦਾ ਹੈ। ਇਸ ਵਾਸਤੇ ਕਹਿੰਦੇ ਜੇ ਸਾਡੀ ਅੱਖ ਇੱਕ ਮਿੱਕ ਹੋ ਜੇ ਤਾਂ ਸਾਡਾ ਜਿਹੜਾ ਸਰੀਰ ਆ ਉਹ ਪ੍ਰਕਾਸ਼ ਨਾਲ ਭਰ ਜਾਊਗਾ। ਕਹਿੰਦੇ ਜਦੋਂ ਮੁਕਤੀ ਦਾਤੀ ਤੀਜੀ ਅੱਖ ਉੱਪਰ ਲੰਬੇ ਸਮੇਂ ਤੱਕ ਮਨ ਨੂੰ ਇਕਾਗਰ ਕਰਨਾ ਯੋਗੀ ਭੌਤਿਕ ਜਗਤ ਤੇ ਉਸਦੇ ਗੁਰੁਤਾਕਰਸ਼ਣ ਭਾਰ ਦੇ ਸਾਰੇ ਭੁਲੇਖਿਆਂ ਨੂੰ ਨਸ਼ਟ ਕਰਨ ਦੇ ਸਮਰੱਥ ਹੋ ਜਾਂਦਾ ਹੈ, ਤਾਂ ਉਹ ਸ੍ਰਿਸ਼ਟੀ ਨੂੰ ਉਸੇ ਰੂਪ 'ਚ ਦੇਖਦਾ ਹੈ ਜਿਸ ਰੂਪ ਦੇ ਵਿੱਚ ਵਿਧਾਤਾ ਨੇ ਇਹਦੀ ਰਚਨਾ ਕੀਤੀ ਸੀ। ਮੂਲ ਰੂਪ ਮਤਲਬ ਅਨਿੱਖੜਵਾਂ ਪ੍ਰਕਾਸ਼। ਕਹਿੰਦੇ ਚਮਤਕਾਰਾਂ ਦੇ ਨਿਯਮ ਨੂੰ ਕੋਈ ਇਹੋ ਜਿਹਾ ਕੋਈ ਵੀ ਇਹੋ ਜਿਹਾ ਬੰਦਾ ਹਰਕਤ 'ਚ ਲਿਆ ਸਕਦਾ ਜਿਹਨੇ ਮਹਿਸੂਸ ਕਰ ਲਿਆ ਹੋਵੇ ਕਿ ਸਾਰੀ ਸ੍ਰਿਸ਼ਟੀ ਦਾ ਮੂਲ ਤੱਤ ਜਿਹੜਾ ਹੈ ਉਹ ਪ੍ਰਕਾਸ਼ ਹੈ। ਕਹਿੰਦੇ ਸਰਵ ਵਿਆਪੀ ਪ੍ਰਕਾਸ਼ ਅਣੂਆਂ ਨੂੰ ਕਿਸੇ ਵੀ ਦ੍ਰਿਸ਼ਟੀਗੋਚਰ ਅਭਿਵਿਅਕਤੀ ਝਟਪਟ ਪ੍ਰਗਟ ਉਹ ਕਰ ਸਕਦਾ ਹੈ। ਫਿਰ ਤੇ ਇਸ ਪ੍ਰਗਟੀਕਰਨ ਦਾ ਸਰੂਪ ਕਹਿੰਦੇ ਕੋਈ ਵੀ ਹੋ ਸਕਦਾ ਹੈ, ਦਰਖਤ ਹੋ ਸਕਦਾ ਹੈ, ਦਵਾਈ, ਮਾਨਵ ਸਰੀਰ ਜਾਂ ਨਿਰਧਾਰਨ ਯੋਗੀ ਦੀ ਇੱਛਾ ਤੇ ਉਹਦੀ ਸੰਕਲਪ ਸ਼ਕਤੀ ਤੇ ਇਹ ਨਿਰਭਰ ਕਰਦਾ ਹੈ। ਹੁਣ ਅੱਗੇ ਸੁਪਨਿਆਂ ਬਾਰੇ ਉਹ ਦੱਸ ਰਹੇ ਨੇ, ਕਹਿੰਦੇ ਰਾਤ ਨੂੰ ਬੰਦਾ ਸੁਪਨੇ ਦੀ ਚੇਤਨਤਾ 'ਚ ਪ੍ਰਵੇਸ਼ ਕਰਦਾ ਹੈ ਤੇ ਉਹਨੂੰ ਹਰ ਪਾਸੇ ਤੋਂ ਹਰ ਰੋਜ਼ ਜਕੜ ਕੇ ਰੱਖਣ ਵਾਲੇ ਹੰਕਾਰ ਦੀਆਂ ਵਲਗਣਾਂ ਤੋਂ ਛੁਟਕਾਰਾ ਮਿਲ ਜਾਂਦਾ ਹੈ। ਨੀਂਦ 'ਚ ਕਹਿੰਦੇ ਉਹਨੂੰ ਆਪਣੇ ਮਨ ਦੀ ਸਰਬ ਸ਼ਕਤੀਮਾਨਤਾ ਦਾ ਵਾਰ-ਵਾਰ ਪ੍ਰਦਰਸ਼ਨ ਦੇਖਣ ਨੂੰ ਮਿਲਦਾ ਹੈ। ਦੇਖਦੇ ਹੀ ਦੇਖਦੇ ਉਹਦੇ ਸੁਪਨੇ 'ਚ ਅਨੇਕ ਵਰਿਆਂ ਪਹਿਲਾਂ ਮਰੇ ਹੋਏ ਕਹਿੰਦੇ ਮਿੱਤਰ ਵੀ ਪ੍ਰਗਟ ਹੋ ਜਾਂਦੇ ਨੇ। ਹੁਣ ਕਹਿੰਦੇ ਸਾਰੇ ਪ੍ਰਕਾਰ ਦੇ ਸਵਾਰਥੀ ਉਦੇਸ਼ਾਂ ਤੋਂ ਮੁਕਤ ਹੋਇਆ ਯੋਗੀ ਹੈ ਜਿਹੜਾ, ਉਹ ਈਸ਼ਵਰ ਦੁਆਰਾ ਬਖਸ਼ੀ ਗਈ ਸਿਰਜਣਾਤਮਕ ਇੱਛਾ ਸ਼ਕਤੀ ਦੀ ਵਰਤੋਂ ਕਰਕੇ ਸ਼ਰਧਾਲੂ ਦੀ ਸੱਚੀ ਪ੍ਰਾਰਥਨਾ ਨੂੰ ਪੂਰੀ ਕਰਨ ਵਾਸਤੇ ਸ੍ਰਿਸ਼ਟੀ ਦੇ ਪ੍ਰਕਾਸ਼ ਅਣੂਆਂ ਨੂੰ ਮੁੜ ਤਰਤੀਬ ਦਿੰਦਾ ਹੈ। ਇੱਥੇ ਫਿਰ ਉਹ ਚਮਤਕਾਰਾਂ ਬਾਰੇ ਗੱਲ ਕਰ ਰਹੇ ਨੇ ਤੇ ਹੁਣ ਕੀ ਕੀ ਚਮਤਕਾਰ ਹੋਏ ਤੇ ਕੀ ਉਹਨਾਂ ਦੇ ਨਿਯਮ ਸੀਗੇ ਆਪਣੇ ਯੋਗਾਨੰਦ ਜੀ ਨਾਲ, ਉਹ ਹੁਣ ਆਪਾਂ ਅਗਲੇ ਚੈਪਟਰ ਦੇ ਵਿੱਚ ਡਿਸਕਸ ਕਰਾਂਗੇ ਇਹਦੇ ਬਾਰੇ 'ਚ। ਮੈਨੂੰ ਇੰਨੇ ਪਿਆਰ ਤੇ ਸਬਰ ਸ਼ਾਂਤੀ ਨਾਲ ਸੁਣਨ ਲਈ ਤੁਹਾਡਾ ਸਭ ਦਾ ਬਹੁਤ ਬਹੁਤ ਧੰਨਵਾਦ। ਆਪਾਂ ਜਲਦੀ ਫੇਰ ਮਿਲਾਂਗੇ ਅਗਲੀ ਆਡੀਓ ਦੇ ਨਾਲ। ਬਹੁਤ ਬਹੁਤ ਸ਼ੁਕਰੀਆ ਤੁਹਾਡਾ ਸਭ ਦਾ।